ਸਭ ਤੋਂ ਪਹਿਲਾਂ ਦਾ ਤੁਹਾਡਾ ਸਭ ਦਾ ਸ਼ੁਕਰੀਆ ਪ੍ਰੈਸ ਵਾਲੇ ਦੋਸਤਾਂ ਮਿੱਤਰਾਂ ਦਾ ਮੈਂ ਦਿਨਾਂ ਨਗਰ ਨਵੇਂ ਸਾਲ ਚ ਪਹਿਲੀ ਵਾਰ ਆ ਰਿਹਾ ਤੁਹਾਨੂੰ ਸਭ ਨੂੰ ਮੁਬਾਰਕਾਂ ਇਸ ਵਰੇ ਦੀਆਂ ਔਰ ਇਹ ਵਰਾ ਤੁਹਾਡੀ ਸਾਡੀ ਜ਼ਿੰਦਗੀ ਚ ਚੰਗਾ ਆਵੇ ਇਸ ਦੀਆਂ ਦੁਆਵਾਂ ਵੀ ਕਾਫੀ ਪੌਛਣ ਸੋ ਅੱਜ ਜਿਹੜਾ ਫਲਾਈਓਵਰ ਦਿਨਾਂ ਨਗਰ ਦੇ ਅੰਦਰ ਬਣ ਰਿਹਾ ਦਿਨਾਂ ਨਗਰ ਤੋਂ ਬਹਿਰਾਮਪੁਰ ਰੋਡ ਦੇ ਉੱਤੇ ਕਾਫੀ ਲੰਬੇ ਸਮੇਂ ਤੋਂ ਇਹਦਾ ਕੰਮ ਲੱਗਿਆ ਔਰ ਜਿਸ ਤਰ੍ਹਾਂ ਮੈਨੂੰ ਫੀਡਬੈਕ ਅੱਜ ਮਿਲੀ ਹੈ ਉਹ ਦੇ ਮੁਤਾਬਕ ਇਹਨੂੰ ਬਹੁਤ ਜਲਦੀ ਅ ਮੈਂ ਸਮਝਦਾ ਵੀ 1.5 ਮਹੀਨੇ ਦੇ ਪੀਕ ਦੇ ਦੌਰਾਨ ਜਾਂ ਵੱਧ ਤੋਂ ਵੱਧ 2 ਮਹੀਨੇ ਇਹਨੂੰ ਅਸੀਂ ਮਹਿਸੂਸ ਕਰਦੇ ਵੀ ਵੰਨ ਕੇ ਤਿਆਰ ਹੋ ਜਾਊਗਾ। ਤੋਂ ਦਿਨਾ ਨਗਰ ਦੇ ਲੋਕਾਂ ਦੇ ਜਿਹੜੀ ਮੈਂ ਸਮਝਦਾ ਵੀ ਬੜੇ ਲੰਬੇ ਸਮੇਂ ਤੋਂ ੜਮਾਂਤੀ ਗਈ। ਅ ਮੈਂ ਖੁਦ ਵੀ ਇਸ ਰਾਹ ਦੇ ਉੱਤੇ ਆਉਂਦਾ ਜਾਂਦਾ ਰਿਹਾ ਹਾਂ ਔਰ ਕਾਫੀ ਲੰਮਾ ਜਾਮ ਇਤੇ ਲੱਗਦਾ ਰਿਹਾ ਅ ਰੇਲਵੇ ਦੀ ਜਦੋਂ ਆਵਾਦਾਈ ਹੁੰਦੀ ਹੈ। ਤੋਂ ਇਹਤੋਂ ਨਜ਼ਾਰਾ ਮਿਲੇ ਸਾਡੇ ਪਿਆਰੇ ਸਹਿਰ ਵਾਸੀਆਂ ਨੂੰ ਇਹਦੇ ਲਈ ਜਿਹੜਾ ਹੈ ਉਹ ਅੱਜ ਮੈਂ ਇਧਰ ਨਿਕਲ ਕਰਨ ਲਈ ਆਇਆ ਸੋ ਇਹ ਲਗਭਗ 57 ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਪੁਲ ਪਿਆਰ ਹੋਣਾ 40 ਕਰੋੜ ਰੁਪਈਆ ਦੇ ਆਪਣੀ ਲਾਗਤ ਦਾ ਕੁਝ ਨਾਲ ਵਕ ਵਕ ਡਿਪਾਰਟਮੈਂਟਮ ਜਿਹੜਾ ਉਹ ਕਰ ਨਾਲ ਟੋਟਲ 57 ਕਰੋੜ ਰੁਪਈਆ ਇਹਦੇ ਉੱਤੇ ਲਗਤ ਆ ਰਹੀ ਹੈ ਤੇ 750 ਮੀਟਰ ਦੇ ਲੰਬਾ ਬਹੁਤ ਸ਼ਾਨਦਾਰ ਪੁਲ ਫਲਾਈਓਵਰ ਜਿਹੜਾ ਉਹ ਬੁਨਿਆ ਤਿਆਰੀਆਂ ਨੂੰ ਅੰਤਮ ਸੋ ਦਿੱਤੀ ਜਾ ਰਹੀ ਹੈ ਤੋ ਮੇਰੇ ਨਾਲ ਅੱਜ ਰੇਲਵੇ ਦੇ ਇੰਜੀਨੀਅਰ ਸਾਡੇ ਪੀਡਬਲੂਡੀ ਦੇ ਇੰਜੀਨੀਅਰ ਸਾਡੇ ਜ਼ਿਲ੍ਹੇ ਦੇ ਅਧਿਕਾਰੀ ਸਹਿਬਾਨ ਪਰ ਸਾਡੇ ਹਲਕਾ ਚਾਰਜ ਮੇਰੇ ਵੱਡੇ ਭਰਾ ਸੰਦੀਪ ਸਿੰਘ ਜੀ ਜਿਹੜੇ ਆਮ ਆਦਮੀ ਪਾਰਟੀ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਵੀ ਨੇ ਸਾਰਿਆਂ ਨੇ ਅੱਜ ਅਸੀਂ ਇਹ ਮਤਲਬ ਜਿਹੜੀ ਕਹਿ ਸਕਦੇ ਆ ਵੀ ਇੱਕ ਵੱਡੀ ਮੀਤ ਸੰ ਲੱਗੀ ਹੈ ਕਿ ਇਹ ਪੁਲ ਜਲਦੀ ਬਣ ਕੇ ਤਿਆਰ ਹੋਏਗਾ ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਇਸ ਤਰ੍ਹਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਸੰਕਲਪ ਲੈ ਕੇ ਤੁਰਿਆ ਸੋ ਜਿੱਥੇ ਬਾਕੀ ਕੰਮ ਹੋ ਰਿਹਾ ਪੰਜਾਬ ਦੇ ਅੰਦਰ ਆਮ ਆਦਮੀ ਕਲੀਨਿਕ ਬਣ ਰਹੇ ਆ ਹਜ਼ਾਰਾਂ ਨੌਕਰੀਆਂ ਪੰਜਾਬ ਦੇ ਬੱਚਿਆਂ ਨੂੰ ਮਿਲ ਰਹੀਆਂ ਨੇ ਲੋਕਾਂ ਨੂੰ ਸੇਵਾਵਾਂ ਡੂ ਟੂ ਡੋਰ ਘਰ ਜਾ ਕੇ ਮਿਲਦੇ ਜਿਹੜੇ ਉਹ ਮਾਰਗ ਤਿਆਰ ਕਰ ਲਏ ਗਏ ਆ ਸੋ ਸਕੂਲ ਆਫ ਐਮਿਨਸ ਬਣ ਰਹੇ ਆ ਸ਼ਹਿਰ ਦੇ ਅੰਦਰ ਬੜਾ ਕੁਝ ਲੈ ਕੇ ਬਹੁਤ ਕੁਝ ਲੈ ਕੇ ਮੇਰੇ ਕਹਿਣ ਤੋਂ ਬਾਅਦ ਵੀ ਜਿੱਥੇ ਬਾਕੀ ਰੂਲਜ਼ ਦੇ ਉੱਤੇ ਸਰਕਾਰ ਕੰਮ ਕਰ ਰਹੀ ਆ ਸੋ ਉਹਦੇ ਨਾਲ ਨਾਲ ਜਿਹੜੀ ਕਰੈਕਟੇਬਿਲਟੀ ਆ ਉਹਦੇ ਲਈ ਵੀ ਸਰਕਾਰ ਦੀ ਪਹੁੰਚ ਜਿਹੜੀ ਆ ਉਹ ਬੜੀ ਸਜੀਦਾ ਸੋ ਇਹ ਪੌਲ ਕਿਹੜੇ ਕਾਰਨਾ ਕਰਕੇ ਇਹ ਲੇਟ ਹੋਇਆ ਇਹ ਤਾਂ ਮੈਂ ਸਮਝਦਾ ਵੀ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਸੋ ਮੈਂ ਅੱਜ ਪਤਾ ਵੀ ਕੀਤਾ ਫਾਈਨੈਂਸ਼ਰੀ ਪ੍ਰੋਬਲਮ ਕੋਈ ਨਹੀਂ ਪੂਰਾ ਫੰਡ ਪਿਆ ਪਰ ਸਰਕ ਡਿਪਾਰਟਮੈਂਟ ਅੰਡਰ ਕੋਲ ਮੈਂ ਅੱਜ মিডিਆ ਦੇ ਸਾਹਮਣੇ ਕਹਿ ਰਿਹਾ ਆ ਲਵ ਕੋਈ ਫੰਡ ਦੀ ਪ੍ਰੋਬਲਮ ਨਹੀਂ ਕੋਈ ਫੰਡ ਦੀ ਪ੍ਰੋਬਲਮ ਨਹੀਂ ਤੁਸੀਂ ਉਹਨਾਂ ਤੋਂ ਵੀ ਮੇਰੇ ਸਾਹਮਣੇ ਵਾਈਡ ਲਵੋ ਔਰ ਪੂਰੇ ਫੰਡ ਸਹਿ ਗਿਆ ਔਰ ਮੈਨੂੰ ਇਹ ਕਹਿੰਚ ਕੋਈ ਝਿਜਕ ਨਹੀਂ 30 ਅਪ੍ਰੈਲ ਅੱਧ ਦੇ ਵਿੱਚ ਇਹ ਪੁਲ ਬਣਾ ਕੇ ਅਸੀਂ ਆਪਣੇ ਪਿਆਰੇ ਸ਼ਹਿਰ ਵਾਸੀਆਂ ਨੂੰ ਮਤਲਬ ਜਿਹੜਾ ਸੌਂਧ ਕਰਨਾ ਅੱਜ ਸਾਡੇ ਸਕਾਰਜੋਗ ਸ਼੍ਰੀ ਲਾਲ ਚੰਦ ਕਟੌੜ ਚੱਕ ਜੀ ਕੈਬਨਟ ਮੰਤਰੀ ਪੰਜਾਬ ਉੱਚੇਚੇ ਤੌਰ ਤੇ ਉੱਤੇ ਇਹ ਪੁਲ ਦਾ ਨਿਰਿਖਣ ਕਰਨ ਆਏ ਸਨ ਨਾਲ ਸਬੰਧਤ ਅ ਮਹਿਕਮੇ ਨਾਲ ਸਾਡੇ ਅਸਰਤ ਸਹਿਬਾਨ ਵੀ ਸਾਰੇ ਹਾਜ਼ਰ ਸਨ ਤੇ ਇਹ ਜਿਹੜਾ ਪੁੱਲ ਕਿਉਂਕਿ ਕਾਫੀ ਥੋੜਾ ਸਾ ਪਬਲਿਕ ਮਹਿਸੂਸ ਕਰ ਰਹੀ ਸੀ ਕਿ ਲੇਟ ਹੋ ਗਿਆ ਲੇਕਿਨ ਅੱਜ ਜੋ ਕੰਮ ਦੇਖਿਆ ਗਿਆ ਸਾਰੇ ਰੇਲਵੇ ਦੇ ਅਧਿਕਾਰੀ ਵੀ ਸਨ ਉਸ ਰੇਲਵੇ ਦੇ ਕਰਕੇ ਕਿਉਂਕਿ ਉਹ ਪ੍ਰਾਪਤ ਉਹਨਾਂ ਨੂੰ ਬੰਦ ਕਰਨੇ ਬੰਦਾ ਹੈ ਸਿਸਟਮ ਨੂੰ ਇਸ ਕਰਕੇ ਉਹ ਉਹਨਾਂ ਦਾ ਸ਼ਡਿਊਲ ਵੀ ਦੇਖਣੇ ਬੰਦਾ ਤਾਂ ਉਹ ਸਾਰਾ ਸਿਸਟਮ ਜਿਹੜਾ ਉਹ ਆਲਮੋਸਟ ਕਲੀਅਰ ਹੋ ਗਿਆ ਜਿਹੜਾ ਉਸ ਪੈਨ ਪੈਣਾ ਸੀ ਉਹ ਵੀ ਡਾਡਰ ਵਗੈਰਾ ਪੈ ਚੁਕੇ ਨੇ ਤੋ ਜਿਹੜੀ ਜੋ ਡਿਸਕਸ ਹੋਇਆ ਹੈ ਮਹਿਕਮਿਆਂ ਦੇ ਨਾਲ ਕਿ ਇਹ ਆਲਮੋਸਟ 13 ਤੋਂ 15 April ਤੱਕ ਜਿਹੜਾ ਹੈ ਇਹ ਪੁਲ ਜਿਹੜਾ ਹੈ ਬਣਾ ਕੇ ਫਲਾਈਓਵਰ ਤੇ ਪਬਲਿਕ ਲਈ